ਮੇਰੇ ਵਾਰਡ 'ਚ ਮੇਰੇ ਓਪੋਨੈਂਟ ਸੀਗੇ ਜਿਹੜੇ, ਉਹ ਕਰੋੜਾਂ ਰੁਪਏ ਖਰਚ ਕੀਤੇ ਉਹਨਾਂ ਨੇ। ਲੋਕਾਂ ਨੇ ਇਹ ਚੂਜ਼ ਕੀਤਾ ਕਿ ਧਨ ਬਲ ਉੱਧਰ ਨਹੀਂ, ਜਿਹੜਾ ਬੰਦਾ ਵਿਕਾਸ ਕਰਾਉਂਦਾ, ਜਿਹੜਾ ਉਹਨਾਂ ਦੇ ਨਾਲ ਖੜ੍ਹਦਾ ਦਿਨ ਰਾਤ, ਇਸ ਲਈ ਸਾਨੂੰ ਵੋਟ ਪਾ ਕੇ ਲੋਕਾਂ ਨੇ ਇੰਨੀ ਭਾਰੀ ਬਹੁਮਤ ਨਾਲ ਜਿਤਾਇਆ।
ਤਾਂ ਹੁਣ ਲੋਕਾਂ ਨੇ ਭਰੋਸਾ ਜਤਾਤਾ ਤੁਹਾਡੇ ਤੇ, ਕੀ ਪ੍ਰਾਇਓਰਟੀ ਰਹੂਗੀ, ਕੀ ਰਣਨੀਤੀ ਹੈ ਜਿਹੜੀ ਹੈਗੀ ਵਾਰਡ ਨੂੰ ਲੈ ਕੇ ਤੁਸੀਂ ਅੱਗੇ ਜਾਓਗੇ?
ਸਰ, ਤੁਸੀਂ ਅੱਜ ਹੀ ਦੇਖ ਲਓ, ਮੈਂ ਦਫ਼ਤਰ ਆ ਕੇ ਬਹਿ ਗਿਆ। ਜਿਹੜਾ 2.5 ਸਾਲ 'ਚ ਆਮ ਆਦਮੀ ਸਰਕਾਰ ਨੇ ਵਾਰਡ 'ਚ ਇੱਕ ਵੀ ਕੰਮ ਨਹੀਂ ਕਰਾਇਆ, ਵਾਰਡ ਬਹੁਤ ਪਿੱਛੇ ਚਲੇ ਗਿਆ ਸੀ। ਪਹਿਲਾਂ ਉਹਨੂੰ ਲੀਕ 'ਤੇ ਲਿਆਉਣਾ, ਜੋ ਡਿਵੈਲਪਮੈਂਟ ਦੇ ਕੰਮ ਹੈ ਉਹ ਪ੍ਰਾਇਓਰਿਟੀ 'ਤੇ ਉਹ ਸ਼ੁਰੂ ਕਰਾਉਣੇ।
ਇਹਨਾਂ ਚੋਣਾਂ ਦੇ ਵਿੱਚ ਟੀਮ ਆਸ਼ੂ ਦੀ ਪਰਫਾਰਮੈਂਸ ਦੀ ਅਗਰ ਗੱਲ ਕੀਤੀ ਜਾਵੇ, ਤੁਸੀਂ ਵੀ ਟੀਮ ਆਸ਼ੂ ਦੇ ਮੈਂਬਰ ਹੋ, ਜਿਹੜਾ ਵਾ ਪਹਿਲੇ ਵਾਲਾ ਜਲਵਾ ਬਰਕਰਾਰ ਰੱਖਣ ਦੇ ਵਿੱਚ ਨਾਕਾਮਯਾਬ ਰਹੀ ਹੈ, ਕਾਰਨ ਕੀ ਰਹੇ ਨੇ?
ਆਸ਼ੂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਇਹਨਾਂ ਨੇ ਵੈਂਡੇਟਾ ਪੋਲਿਟਿਕਸ ਕਰਕੇ ਇਹਨਾਂ ਨੇ ਤਸ਼ੱਦਦ ਕੀਤਾ ਜੋ ਉਹਨਾਂ ਦਾ, ਉਹ ਤਾਂ ਹਾਈ ਕੋਰਟ ਨੇ ਉਹ ਰਿਜ਼ਲਟ ਬਾਹਰ ਕੱਢ ਹੀ ਦਿੱਤਾ। ਉਹ ਬਹੁਤ ਵੱਡਾ ਇੱਕ ਫਰਕ ਸੀ। ਜੇ ਆਸ਼ੂ ਜੀ ਬਾਹਰ ਹੁੰਦੇ ਤਾਂ ਸ਼ਾਇਦ ਅਸੀਂ ਉਹੀ ਪਰਫਾਰਮੈਂਸ ਰਿਪੀਟ ਕਰਨੀ ਸੀ। ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇੰਦਰਜੀਤ ਇੰਦੀ ਉਹਨਾਂ ਨੇ MLA ਸਾਹਿਬ ਦੇ ਵਾਈਫ ਨੂੰ ਹਰਾਇਆ, ਉਹ ਸਮਝ ਲਓ ਅਸੀਂ 17 ਦੀਆਂ 17 ਹੀ ਜਿੱਤ ਲਈਆਂ।
ਨਗਰ ਨਿਗਮ ਚੋਣਾਂ ਦੇ ਰਿਜ਼ਲਟ ਆ ਚੁੱਕੇ ਨੇ ਤੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਝਾੜੂ ਚੱਲਦਾ ਹੋਇਆ ਨਜ਼ਰ ਆ ਰਿਹਾ, ਪਰ ਕਈ ਵਾਰਡਾਂ ਦੇ ਵਿੱਚ ਐਸੇ ਵਾਰਡ ਨੇ ਜਿਨ੍ਹਾਂ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਵੀ ਦੂਜੀ ਦੂਜੀ ਵਾਰ ਜਾਂ ਤੀਜੀ ਤੀਜੀ ਵਾਰ ਉਹ ਆਪਣੇ ਆਪਣੇ ਵਾਰਡ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਲੁਧਿਆਣਾ ਦਾ ਹਲਕਾ ਵੈਸਟ ਦਾ ਵਾਰਡ ਨੰਬਰ 59, ਜਿੱਥੋਂ ਸੋਨਲ ਪੰਕਜ kaka ਵਿਜੇਤਾ ਰਹੇ ਨੇ ਤੇ ਗੱਲਬਾਤ ਕਰਾਂਗੇ ਅੱਜ ਉਹਨਾਂ ਦੇ ਪੰਕਜ kaka ਦੇ ਨਾਲ, ਜਿਹੜੇ ਪਹਿਲਾਂ ਕੌਂਸਲਰ ਰਹੇ ਨੇ। ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਪਹਿਲਾਂ ਤਾਂ ਸਾਰੇ ਚਰਚਾ ਚੈਨਲ ਨੂੰ ਦੇਖਣ ਵਾਲੇ ਦਰਸ਼ਕਾਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ।
kaka ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਬੇਸ਼ੱਕ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਮੇਅਰ ਬਣਨ ਜਾ ਰਹੇ ਨੇ ਤੇ ਲੁਧਿਆਣਾ ਵਿੱਚ ਵੀ ਸਭ ਨਾਲੋਂ ਵੱਡੀ ਪਾਰਟੀ ਬਣ ਕੇ ਆਮ ਆਦਮੀ ਪਾਰਟੀ ਉੱਭਰੀ ਆ, ਪਰ ਤੁਸੀਂ ਆਪਣਾ ਵਾਰਡ ਦੂਜੀ ਵਾਰ ਲਗਾਤਾਰ ਜਿੱਤਣ ਦੇ ਵਿੱਚ ਕਾਮਯਾਬ ਰਹੇ ਹੋ, ਇਸ ਜਿੱਤ ਦੇ ਪਿੱਛੇ ਕਿਸ ਨੂੰ ਸ਼੍ਰੇਅ ਦਿੰਦੇ ਹੋ?
ਢੱਲ ਸਾਹਿਬ, ਮੇਰੇ ਵਾਰਡ 'ਚ ਮੇਰੇ ਓਪੋਨੈਂਟ ਸੀਗੇ ਜਿਹੜੇ, ਉਹ ਕਰੋੜਾਂ ਰੁਪਏ ਖਰਚ ਕੀਤੇ ਉਹਨਾਂ ਨੇ ਵੋਟਰਾਂ ਨੂੰ ਭਰਮਾਉਣ ਲਈ ਧਨ ਬਲ ਜੋ ਕੁਛ ਸੀ ਉਹਨਾਂ ਨੇ ਸਾਰਾ ਕੁਛ ਵਰਤ ਲਿਆ। ਬਟ ਜਿਹੜੇ ਮੈਂ ਕੰਮ ਕਰਾਏ ਹੋਏ ਸੀ ਲੋਕਾਂ ਦੇ ਨਾਲ, ਲੋਕਾਂ ਨੂੰ ਪਤਾ ਸੀ ਕਿ ਮੈਂ ਉਹਨਾਂ ਨਾਲ ਖੜ੍ਹਦਾ, ਵਿਕਾਸ ਨੂੰ ਵੋਟ ਕੀਤੀ ਹੈ ਲੋਕਾਂ ਨੇ ਅਤੇ ਲੋਕਾਂ ਨੇ ਇਹ ਚੂਜ਼ ਕੀਤਾ ਕਿ ਧਨ ਬਲ ਉੱਧਰ ਨਹੀਂ, ਜਿਹੜਾ ਬੰਦਾ ਵਿਕਾਸ ਕਰਾਉਂਦਾ, ਜਿਹੜਾ ਉਹਨਾਂ ਦੇ ਨਾਲ ਖੜ੍ਹਦਾ ਦਿਨ ਰਾਤ, ਇਸ ਲਈ ਸਾਨੂੰ ਵੋਟ ਪਾ ਕੇ ਲੋਕਾਂ ਨੇ ਇੰਨੀ ਭਾਰੀ ਬਹੁਮਤ ਨਾਲ ਜਿਤਾਇਆ।
ਤਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਹਾਡੇ ਵਿਰੋਧੀਆਂ ਨੇ ਲੱਖਾਂ ਕਰੋੜਾਂ ਰੁਪਏ ਲਾਏ, ਪੂਰੇ ਸਾਮ ਦਾਮ ਦੰਡ ਭੇਦ ਲਗਾ ਤੇ, ਪਰ ਜਿੱਤ ਫਿਰ ਵੀ ਪ੍ਰਾਪਤ ਨਹੀਂ ਹੋਈ। ਲੋਕਾਂ ਨੇ ਕੀਤੇ ਹੋਏ ਕੰਮਾਂ ਦਾ ਮੁੱਲ ਮੋੜਿਆ ਤੇ ਇੱਕ ਵਾਰ ਫਿਰ ਤੁਹਾਨੂੰ ਕੌਂਸਲਰ ਬਣਾ ਕੇ ਨਿਗਮ ਦੇ ਵਿੱਚ ਭੇਜਿਆ।
ਜੀ ਬਿਲਕੁਲ ਇਹੀ ਗੱਲ ਹੈ ਔਰ ਮੈਂ ਆਪਣੇ ਦਿਲੋਂ ਇੱਕ ਇੱਕ ਵੋਟਰ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਇੰਨਾ ਪਿਆਰ, ਇੰਨਾ ਆਸ਼ੀਰਵਾਦ ਦਿੱਤਾ।
ਤਾਂ ਜਿਸ ਤਰ੍ਹਾਂ ਪ੍ਰਚਾਰ ਦੇ ਦੌਰਾਨ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਸੀ, ਤੁਸੀਂ ਕਿਹਾ ਸੀਗਾ ਕਿ ਅਗਰ ਇੱਕ ਵਾਰ ਫਿਰ ਲੋਕ ਸਾਡੇ ਤੇ ਭਰੋਸਾ ਜਤਾਉਂਦੇ ਨੇ ਤੇ ਇਹ ਵਾਰਡ ਜਿਹੜਾ ਵਾ, ਵਾਰਡ ਨੰਬਰ 59 ਹੈ, ਲੁਧਿਆਣੇ ਦਾ ਇੱਕ ਨੰਬਰ ਵਾਰਡ ਬਣਾਵਾਂਗੇ। ਤਾਂ ਹੁਣ ਲੋਕਾਂ ਨੇ ਭਰੋਸਾ ਜਤਾਤਾ ਤੁਹਾਡੇ ਤੇ, ਕੀ ਪ੍ਰਾਇਓਰਟੀ ਰਹੂਗੀ, ਕੀ ਰਣਨੀਤੀ ਹੈ ਜਿਹੜੀ ਹੈਗੀ ਵਾਰਡ ਨੂੰ ਲੈ ਕੇ ਤੁਸੀਂ ਅੱਗੇ ਜਾਓਗੇ?
ਸਰ, ਤੁਸੀਂ ਅੱਜ ਹੀ ਦੇਖ ਲਓ, ਮੈਂ ਦਫ਼ਤਰ ਆ ਕੇ ਬਹਿ ਗਿਆ, ਲੋਕ ਸੈਲੀਬ੍ਰੇਟ ਕਰ ਰਹੇ, ਮੈਂ ਦਫ਼ਤਰ ਬੈਠਾ, ਲੋਕਾਂ ਨੂੰ ਮਿਲ ਰਿਹਾ ਅਤੇ ਜੋ ਮੈਂ ਵਾਅਦਾ ਕੀਤਾ ਇੱਕ ਨੰਬਰ ਬਣਾਉਣਾ ਹੈ ਵਾਰਡ ਨੂੰ, ਤਾਂ ਇੱਕ ਨੰਬਰ ਇਹਨੂੰ ਬਣਾਵਾਂਗੇ। ਇਹਨੂੰ ਪਹਿਲਾਂ ਲੀਕ 'ਤੇ ਲਿਆਉਣ ਦੀ ਲੋੜ ਹੈ, ਜਿਹੜਾ 2.5 ਸਾਲ 'ਚ ਆਮ ਆਦਮੀ ਸਰਕਾਰ ਨੇ ਵਾਰਡ 'ਚ ਇੱਕ ਵੀ ਕੰਮ ਨਹੀਂ ਕਰਾਇਆ, ਵਾਰਡ ਬਹੁਤ ਪਿੱਛੇ ਚਲੇ ਗਿਆ ਸੀ। ਪਹਿਲਾਂ ਉਹਨੂੰ ਲੀਕ 'ਤੇ ਲਿਆਉਣਾ, ਜੋ ਡਿਵੈਲਪਮੈਂਟ ਦੇ ਕੰਮ ਹੈ ਉਹ ਪ੍ਰਾਇਓਰਿਟੀ 'ਤੇ ਉਹ ਸ਼ੁਰੂ ਕਰਾਉਣੇ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਟੀਮ ਆਸ਼ੂ ਪਿਛਲੇ ਨਗਰ ਨਿਗਮ ਚੋਣਾਂ ਦੇ ਵਿੱਚ 17 ਦੇ ਵਿੱਚੋਂ 16 ਵਾਰਡ ਜਿੱਤਣੇ ਕਾਮਯਾਬ ਰਹਿੰਦੀ ਹੈ ਤੇ 17ਵਾਂ ਵਾਰਡ ਜਿੱਤਣ ਵਾਲੇ ਮਨਿੰਦਰ ਕੌਰ ਘੁੰਮਣ, ਦਵਿੰਦਰ ਘੁੰਮਣ ਜਿਹੜੇ ਨੇ, ਉਹ ਵੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਤਾਂ ਟੀਮ ਆਸ਼ੂ 17 ਦੇ 17 ਵਾਰਡਾਂ ਵਿੱਚ ਆਪਣਾ ਜਿਹੜਾ ਵਾ ਜਲਵਾ ਦਿਖਾਉਂਦੀ ਹੈ। ਪਰ ਇਹਨਾਂ ਚੋਣਾਂ ਦੇ ਵਿੱਚ ਟੀਮ ਆਸ਼ੂ ਦੀ ਪਰਫਾਰਮੈਂਸ ਦੀ ਅਗਰ ਗੱਲ ਕੀਤੀ ਜਾਵੇ, ਤੁਸੀਂ ਵੀ ਟੀਮ ਆਸ਼ੂ ਦੇ ਮੈਂਬਰ ਹੋ, ਜਿਹੜਾ ਵਾ ਪਹਿਲੇ ਵਾਲਾ ਜਲਵਾ ਬਰਕਰਾਰ ਰੱਖਣ ਦੇ ਵਿੱਚ ਨਾਕਾਮਯਾਬ ਰਹੀ ਹੈ, ਕਾਰਨ ਕੀ ਰਹੇ ਨੇ?
ਟੀਮ ਆਸ਼ੂ ਦਾ ਜਲਵਾ ਅੱਜ ਵੀ ਉੱਦਾਂ ਹੀ ਬਰਕਰਾਰ ਹੈ। ਆਸ਼ੂ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਇਹਨਾਂ ਨੇ ਵੈਂਡੇਟਾ ਪੋਲਿਟਿਕਸ ਕਰਕੇ ਇਹਨਾਂ ਨੇ ਤਸ਼ੱਦਦ ਕੀਤਾ ਜੋ ਉਹਨਾਂ ਦਾ, ਉਹ ਤਾਂ ਹਾਈ ਕੋਰਟ ਨੇ ਉਹ ਰਿਜ਼ਲਟ ਬਾਹਰ ਕੱਢ ਹੀ ਦਿੱਤਾ। ਉਹ ਬਹੁਤ ਵੱਡਾ ਇੱਕ ਫਰਕ ਸੀ। ਜੇ ਆਸ਼ੂ ਜੀ ਬਾਹਰ ਹੁੰਦੇ ਤਾਂ ਸ਼ਾਇਦ ਅਸੀਂ ਉਹੀ ਪਰਫਾਰਮੈਂਸ ਰਿਪੀਟ ਕਰਨੀ ਸੀ। ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਇੰਦਰਜੀਤ ਇੰਦੀ ਉਹਨਾਂ ਨੇ MLA ਸਾਹਿਬ ਦੇ ਵਾਈਫ ਨੂੰ ਹਰਾਇਆ, ਉਹ ਸਮਝ ਲਓ ਅਸੀਂ 17 ਦੀਆਂ 17 ਹੀ ਜਿੱਤ ਲਈਆਂ।
ਪਰ ਮਮਤਾ ਆਸ਼ੂ ਜਿਹੜੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਧਰਮ ਪਤਨੀ ਨੇ, ਉਹ ਆਪਣਾ ਵਾਰਡ ਹਾਰ ਜਾਂਦੇ ਨੇ, ਜਿਹੜਾ ਵਾ ਜਿਨ੍ਹਾਂ ਨੂੰ ਲੈ ਕੇ ਕਾਫੀ ਚਰਚਾਵਾਂ ਵੀ ਚੱਲ ਰਹੀਆਂ ਸੀ ਕਿ ਇਸ ਵਾਰਡ ਦੇ ਉੱਤੇ ਸਾਰਿਆਂ ਦੀ ਨਿਗਾਹ ਵੀ ਬਣੀ ਹੋਈ ਸੀ।
ਸਰ, ਮਮਤਾ ਆਸ਼ੂ ਜੀ ਨੂੰ ਸਾਰੇ ਪਾਸਿਓਂ ਘੇਰਿਆ ਗਿਆ ਸੀ। ਆਸ਼ੂ ਜੀ ਦੀ ਕਮੀ ਅਤੇ ਇੱਕ ਉਹਨਾਂ ਦਾ ਮਮਤਾ ਆਸ਼ੂ ਜੀ ਦਾ ਵਾਰਡ ਇਸ ਤਰ੍ਹਾਂ ਤੋੜਿਆ ਗਿਆ ਸੀ ਉਹਨਾਂ ਨੂੰ ਹਰਾਉਣ ਲਈ, ਕਿਉਂਕਿ ਜਿਹੜਾ ਉਹਨਾਂ ਦਾ ਪਹਿਲਾ ਵਾਲਾ ਵਾਰਡ ਸੀ ਉਹ ਤਾਂ 80% ਉਹਨਾਂ ਨੇ ਕੱਟ ਹੀ ਦਿੱਤਾ ਸੀ। ਬਟ ਠੀਕ ਹੈ, ਸਾਨੂੰ ਬਹੁਤ ਦੁੱਖ ਹੈ ਕਿ ਥੋੜ੍ਹੀ ਜਿਹੀ ਵੋਟਾਂ ਤੋਂ ਮਮਤਾ ਆਸ਼ੂ ਜੀ ਰਹਿ ਗਏ। ਟਾਈਮ ਘੱਟ ਸੀ, ਨਵੀਂ ਜਗ੍ਹਾ, ਵੱਡਾ ਵਾਰਡ ਸੀ ਉਹਨਾਂ ਦਾ, ਆਸ਼ੂ ਜੀ ਦੀ ਕਮੀ ਵੀ ਬਕਾਇਦਾ ਉਸ ਜਗ੍ਹਾ 'ਤੇ ਮਹਿਸੂਸ ਹੋਈ। ਬਟ ਫਿਰ ਮੈਂ ਕਹਿਣਾ ਚਾਹੂੰਗਾ ਕਿ ਸਾਡੇ ਇੰਦਰਜੀਤ ਇੰਦੀ ਨੇ ਉਹ ਸਾਰੀ ਕਮੀ ਪੂਰੀ ਕਰਤੀ।
ਜੀ ਤਾਂ ਜੀ ਬਿਲਕੁਲ, ਇਹ ਸੀਗੇ Pankaj Kaka ਜਿਹੜੇ ਜਿੱਤ ਨੂੰ ਲੈ ਕੇ ਵੋਟਰਾਂ ਦਾ ਧੰਨਵਾਦ ਕਰਦੇ ਹੋਏ ਨਜ਼ਰ ਆ ਰਹੇ ਨੇ। ਕਹਿ ਰਹੇ ਨੇ ਕਿ ਵਿਰੋਧੀਆਂ ਨੇ ਬੇਸ਼ੱਕ ਲੱਖਾਂ ਕਰੋੜਾਂ ਰੁਪਏ ਲਗਾ ਕੇ ਪੂਰੀ ਵਾਹ ਲਾ ਦਿੱਤੀ, ਪਰ ਲੋਕਾਂ ਨੇ ਕੀਤੇ ਕੰਮਾਂ ਦਾ ਮੁੱਲ ਮੋੜਿਆ ਵਾ। ਤੇ ਦੂਜੇ ਪਾਸੇ ਟੀਮ ਆਸ਼ੂ ਦੇ ਪਰਫਾਰਮੈਂਸ ਨੂੰ ਲੈ ਕੇ ਵੀ ਵੱਡਾ ਬਿਆਨ ਉਹਨਾਂ ਵੱਲੋਂ ਦਿੱਤਾ ਗਿਆ ਕਿ ਟੀਮ ਆਸ਼ੂ ਦਾ ਜਲਵਾ ਅੱਜ ਵੀ ਬਰਕਰਾਰ ਹੈ। ਬੇਸ਼ੱਕ ਸਰਕਾਰ ਦੀਆਂ ਵਿਰੋਧੀਆਂ ਪਾਰਟੀਆਂ ਦੇ ਪ੍ਰਤੀ ਜੋ ਨੀਤੀਆਂ ਸੀਗੀਆਂ, ਉਸ ਨੂੰ ਲੈ ਕੇ ਜਿਹੜਾ ਵਾ ਕੁਝ ਭਾਰਤ ਭੂਸ਼ਣ ਆਸ਼ੂ ਦੀ ਕਮੀ ਜ਼ਰੂਰ ਮਹਿਸੂਸ ਹੋਈ ਹੈ, ਪਰ ਟੀਮ ਆਸ਼ੂ ਦਾ ਜਲਵਾ ਅੱਜ ਵੀ ਬਰਕਰਾਰ ਹੈ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, Ludhiana.